ਤੁਸੀਂ ਵੇਖ ਰਹੇ ਹੋ TEHLKA PUNJAB, ਮੈਂ ਹਾਂ ਵਿਜੇਪਾਲ ਸਿੰਘ ਤੇਜੀ। TEHLKA PUNJAB ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਅਸੀਂ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਜੀ ਐਸ ਬਾਸੀ ਸਾਹਿਬ, ਚੇਅਰਮੈਨ ਗਲੋਬਲ ਸਿੱਖ ਕੌਂਸਲ, ਜੋ ਕਿ ਸਿੱਖੀ ਤੇ ਸਿੱਖੀ ਦੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਮਕਸਦ ਦੇ ਨਾਲ ਜੋ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਵੱਲੋਂ ਵੱਖ-ਵੱਖ ਸੈਂਟਰ ਚਲਾਏ ਜਾਂਦੇ ਹਨ, ਬੱਚਿਆਂ ਦੀ ਪੜ੍ਹਾਈ ਦੀ, ਬੱਚਿਆਂ ਦੇ ਖੇਡਣ ਦੇ ਉੱਤਮ ਉਪਰਾਲੇ ਇਹਨਾਂ ਵੱਲੋਂ ਕੀਤੇ ਜਾਂਦੇ ਹਨ, ਜਿਨ੍ਹਾਂ ਨੇ ਕਿ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਪੂਰੇ ਸੈਂਟਰ ਖੋਲ੍ਹ ਕੇ ਬੱਚਿਆਂ ਨੂੰ ਜਿੱਥੇ ਗੁਰਬਾਣੀ ਨਾਲ ਜੋੜਦੇ ਹਨ, ਉੱਥੇ ਉਹਨਾਂ ਨੂੰ ਸਿੱਖਿਆ ਦੇ ਉੱਤਮ ਉਪਰਾਲੇ ਕਰਕੇ ਸਿੱਖਿਆ ਦਾ ਵੀ ਮਿਆਰ ਨੂੰ ਉੱਚਾ ਚੁੱਕਣ ਲਈ ਇੱਕ ਬਹੁਤ ਹੀ ਅੱਛਾ ਉਪਰਾਲਾ ਉਹਨਾਂ ਵੱਲੋਂ। ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ। ਸਭ ਤੋਂ ਪਹਿਲਾਂ ਬਹੁਤ ਹੀ ਸਵਾਗਤ ਹੈ TEHLKA PUNJAB ਵਿੱਚ ਤੁਹਾਡਾ ਜੀ ਐਸ ਬਾਸੀ ਸਾਹਿਬ ਜੀ।
ਹਾਂਜੀ ਮੇਰੇ ਵੀਰ ਜੀ, ਸਾਰੇ ਹੀ ਸਰੋਤਿਆਂ ਨੂੰ ਸਭ ਤੋਂ ਪਹਿਲਾਂ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਤੇ ਦਾਸ ਅੱਜ ਆਪ ਜੀ ਕੋਲ ਹਾਜ਼ਰ ਹੋਇਆ ਗਲੋਬਲ ਸਿੱਖ ਕੌਂਸਲ ਦੇ ਪ੍ਰੋਗਰਾਮ ਦੀ ਚਰਚਾ ਕਰਨ ਦੇ ਲਈ।
ਜੀ।
ਤੇ ਇਹ ਗਲੋਬਲ ਸਿੱਖ ਦੇ ਕਈ ਗਲੋਬਲ ਸਿੱਖ ਕੌਂਸਲ ਦੇ ਕਈ ਪ੍ਰੋਗਰਾਮਾਂ ਵਿੱਚੋਂ ਇੱਕ ਪ੍ਰੋਗਰਾਮ, ਉਹਦਾ ਨਾਂ ਹੈ ਪਹਿਲ, Punjab Education Health and Empowerment ਲਹਿਰ।
ਜੀ
ਅੱਜ ਆਪਾਂ ਉਹਦੇ ਬਾਰੇ ਛੋਟੀ ਜਿਹੀ ਗੱਲ ਕਰਾਂਗੇ।
ਜੀ।
ਇਹ ਪ੍ਰੋਗਰਾਮ ਅੱਜ ਤੋਂ ਦੋ ਕੁ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਤੇ ਇਹਦਾ ਮਕਸਦ ਇਹ ਹੈ ਕਿ ਪਿੰਡ ਦੇ ਔਰ ਪੰਜਾਬ ਦੇ ਪਿੰਡਾਂ ਦੇ ਖਾਸ ਕਰਕੇ ਲੋੜਵੰਦ ਪਰਿਵਾਰਾਂ ਲਈ ਪਹਿਲਾਂ ਉਹਨਾਂ ਨੂੰ ਫ੍ਰੀ ਟਿਊਸ਼ਨ ਦਿੱਤੀ ਜਾਵੇ, ਨਾਲ ਨਾਲ ਉਹਨਾਂ ਨੂੰ ਗੁਰਬਾਣੀ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਆਧਾਰ ਤੇ ਗੁਰਬਾਣੀ ਦੇ ਮੈਸੇਜ, ਗੁਰਬਾਣੀ ਦਾ ਸੁਨੇਹਾ ਉਹਨਾਂ ਨੂੰ ਦਿੱਤਾ ਜਾਵੇ।
ਜੀ।
ਸੋ ਸਾਡਾ ਇਹ ਦੋਨਾਂ ਕੋਣਾਂ ਤੋਂ, ਦ੍ਰਿਸ਼ਟੀਕੋਣਾਂ ਤੋਂ ਇਹ ਐਫਰਟ ਹੈਗਾ। ਦੋ ਕੁ ਸਾਲ ਹੋ ਗਏ ਆ ਸ਼ੁਰੂ ਕੀਤਾ ਸੀ। ਅੱਜ ਕੱਲ੍ਹ ਅੱਜ ਤੱਕ ਸਾਡੇ ਕੋਲ ਪੰਜਾਬ ਦੇ ਵਿੱਚ ਤਕਰੀਬਨ ਸੱਠ ਕੁ ਸੈਂਟਰ ਖੁੱਲ੍ਹੇ ਆ ਇਸ ਕੰਮ ਲਈ, ਔਰ ਇਹ ਸੈਂਟਰ ਵੱਖਰੇ ਵੱਖਰੇ ਜ਼ਿਲ੍ਹਿਆਂ 'ਚ ਹੈਗੇ ਆ: ਤਰਨਤਾਰਨ, ਅੰਮ੍ਰਿਤਸਰ, ਜਲੰਧਰ, ਮੋਗਾ, ਫਿਰੋਜ਼ਪੁਰ, ਹੋਰ ਹੋਰ ਕੀ ਹੈ, ਜਲੰਧਰ ਤੇ ਮੈਂ ਲੱਗਿਆ ਕਪੂਰਥਲਾ।
ਜੀ।
ਤੋ ਇਹਨਾਂ ਇਹਨਾਂ ਸ਼ਹਿਰਾਂ ਦੇ ਵਿੱਚ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸਾਡੇ ਬਹੁਤੇ ਸੈਂਟਰ ਖੁੱਲ੍ਹੇ ਹੋਏ ਆ। ਰੋਜ਼ ਕੋਈ ਨਾ ਕੋਈ ਨਵਾਂ ਸੈਂਟਰ ਖੁੱਲ੍ਹ ਜਾਂਦਾ, ਕਿਤੇ ਨਾ ਕਿਤੇ ਕੋਈ ਬੇਨਤੀ ਆ ਜਾਂਦੀ ਆ, ਮੰਗ ਆ ਜਾਂਦੀ ਆ ਕਿ ਸਾਡੇ ਪਿੰਡ ਵੀ ਸੈਂਟਰ ਖੋਲ੍ਹੋ। ਸੇ ਮੈਂ ਆਪ ਜੀ ਸਾਰਿਆਂ ਲਈ ਵੀ ਇਹੋ ਸੁਨੇਹਾ ਲੈ ਕੇ ਆਇਆ ਕਿ ਜੇਕਰ ਤੁਸੀਂ ਆਪਣੇ ਪਿੰਡ ਵਿੱਚ ਇੱਦਾਂ ਦਾ ਸੈਂਟਰ ਖੋਲ੍ਹਣਾ ਚਾਹੁੰਦੇ ਹੋ ਤੇ ਜੀ ਸਦਕੇ ਸਾਡੇ ਨਾਲ ਸੰਪਰਕ ਕਰੋ ਜੀ। ਆਪ ਜੀ ਦਾ ਬਹੁਤ ਧੰਨਵਾਦ।
ਸੋ ਜਿਵੇਂ ਕਿ ਗੱਲ ਕਰੀਏ ਸਿੱਖੀ ਦੇ ਪ੍ਰਚਾਰ ਚੋਂ ਦੂਸਰੇ ਧਰਮਾਂ ਵਿੱਚ ਲੋਕਾਂ ਦਾ ਜਾਣਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਹਾਂਜੀ, ਇਹ ਅਸਲ ਦੇ ਵਿੱਚ ਜਿਹੜੀ ਪਹਿਲ ਦੀ ਵਿਚਾਰ ਆਈ ਹੈ ਨਾ, ਇਹ ਅੱਜ ਤੋਂ ਦੋ ਕੁ ਸਾਲ ਪਹਿਲਾਂ ਜਦੋਂ ਬਹੁਤ ਜ਼ਿਆਦਾ ਖਬਰਾਂ ਆ ਰਹੀਆਂ ਸੀ ਕਿ ਸਾਡੇ ਖਾਸ ਕਰਕੇ ਪਿੰਡਾਂ ਦੇ ਸੱਜਣ ਸਿੱਖੀ ਛੱਡ ਕੇ ਹੋਰ ਧਰਮਾਂ ਵਾਲੇ ਪਾਸੇ ਜਾ ਰਹੇ ਆ, ਉਦੋਂ ਫਿਰ ਕੁਝ ਸੂਝਵਾਨ ਸੱਜਣਾਂ ਦੇ ਮਨਾਂ ਵਿੱਚ ਆਇਆ ਵੀ ਅਸੀਂ ਇਹਦਾ ਪਤਾ ਕਰੀਏ ਵੀ ਕੀ ਕਾਰਨ ਹੈ ਤੇ ਫਿਰ ਉਹਦਾ ਕੋਈ ਸੋਲੂਸ਼ਨ ਲੱਭੀਏ, ਹੱਲ ਲੱਭੀਏ। ਤੇ ਇਵੇਂ ਪਤਾ ਲੱਗਿਆ ਕਿ ਸਭ ਤੋਂ ਵੱਡਾ ਕਾਰਨ ਸੀ ਕਿ ਸਾਡੇ ਸੱਜਣਾਂ ਨੂੰ ਗੁਰੂ ਨਾਨਕ ਸਾਹਿਬ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੁਨੇਹੇ ਦਾ ਪਤਾ ਹੀ ਨਹੀਂ।
ਜੀ।
ਤੇ ਇਹ ਸਭ ਤੋਂ ਵੱਡਾ ਕਾਰਨ ਸੀ। ਤੇ ਦੂਜਾ ਕਾਰਨ ਇਹ ਸੀ ਕਿ ਕਿਉਂਕਿ ਸਾਨੂੰ ਸੁਨੇਹੇ ਦਾ ਨਹੀਂ ਪਤਾ, ਅਸੀਂ ਹਾਲੇ ਵੀ ਜਾਤ ਪਾਤ ਦੇ ਵਿਤਕਰੇ 'ਚ ਫਸੇ ਹਾਂ। ਔਰ ਜਦੋਂ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹ ਵਿਤਕਰਾ ਕਰਦੇ ਹਾਂ ਤੇ ਫਿਰ ਬਹੁਤੇ ਲੋਕਾਂ ਨੂੰ ਇਹ ਪਸੰਦ ਨਹੀਂ ਆਉਂਦਾ ਤੇ ਉਹ ਸਿੱਖੀ ਛੱਡ ਕੇ ਦੂਜੇ ਪਾਸੇ ਨੂੰ ਜਾਣ ਲੱਗਦੇ ਆ। ਤੇ ਕੁਝ ਹੋਰ ਵੀ ਕਾਰਨ ਹੈ, ਪਰ ਮੇਨ ਕਾਰਨ ਇਹ ਹੈ। ਇਸ ਇਸ ਕਰਕੇ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਸੈਂਟਰ ਖੋਲ੍ਹੇ ਗਏ ਨਾ, ਉਹਨਾਂ ਦਾ ਸਾਰਾ ਫੋਕਸ, ਮੁੱਦਾ ਇਹ ਸੀ ਕਿ ਅਸੀਂ ਗੁਰਬਾਣੀ ਦਾ ਸੁਨੇਹਾ ਦੁਨੀਆ ਤੱਕ ਪਹੁੰਚਾਈਏ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸੁਨੇਹਾ ਹੈ, ਤੇ ਨਾਲ ਨਾਲ ਹਰ ਲੋੜਵੰਦ ਨੂੰ ਮੁਫਤ ਵਿੱਚ ਟਿਊਸ਼ਨ ਪੜ੍ਹਾਈਏ ਤਾਂ ਕਿ ਉਹ ਬੱਚੇ ਹੁਸ਼ਿਆਰ ਹੋਣ, ਚੰਗੇ ਨੰਬਰ ਲੈਣ ਤੇ ਕੱਲ੍ਹ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋਣ। ਔਰ ਇਹਦੇ ਵਿੱਚ ਵਿੱਚ ਅਸੀਂ ਉਹਨਾਂ ਨੂੰ ਕਾਉਂਸਲਿੰਗ ਕਰਕੇ ਸਕਿੱਲ ਟ੍ਰੇਨਿੰਗ, ਭਾਵ ਹੁਨਰ ਸਿੱਖਣੇ, ਉਹ ਵੀ ਸਿਖਾਉਂਦੇ ਹਾਂ ਕਿ ਕਿਹੜੇ ਸੁ ਹੁਨਰ ਸਿੱਖੋ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਆਪਣੇ ਪੈਰਾਂ 'ਤੇ ਖੜ੍ਹਾ ਹੋ ਕੇ ਔਰ ਆਪਣੇ ਜੀਵਨ ਨੂੰ ਚੰਗਾ ਸਫਲ ਬਣਾ।
ਸੋ ਬੱਚਿਆਂ ਦੇ ਪਰਿਵਾਰਾਂ ਲਈ ਕੋਈ ਮੈਸੇਜ? ਕਈ ਮੁਸ਼ਕਲਾਂ ਵੀ ਆਉਂਦੀਆਂ ਹੋਣਗੀਆਂ ਸੈਂਟਰਾਂ ਦੇ ਵਿੱਚ, ਤੁਹਾਡੇ ਲਈ ਕੋਈ ਸਰਕਾਰ ਵੱਲੋਂ ਕੋਈ ਮਦਦ ਦੀ ਜ਼ਰੂਰਤ ਹੈ, ਜਿੱਦਾਂ ਸਕੂਲਾਂ ਵਿੱਚ ਉਹਨਾਂ ਦੀ ਜਗ੍ਹਾ ਦੀ ਪ੍ਰੋਬਲਮ ਜਾਂ ਖੇਡਾਂ ਦੀ ਪ੍ਰੋਬਲਮ ਜਾਂ ਗੁਰਦੁਆਰਿਆਂ ਦੇ ਵਿੱਚ ਜਾਣ ਲਈ ਉਹਨਾਂ ਨੂੰ ਸਮੱਸਿਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਾਡੀ ਜਿਹੜੀ ਬਿਗੇਸਟ, ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ ਨਾ, ਉਹ ਪ੍ਰੋਬਲਮ ਹੈ ਕਿ ਹਾਲੇ ਮਾਪਿਆਂ ਨੂੰ ਇਹ ਨਹੀਂ ਪਤਾ ਕਿ ਅਸੀਂ ਬੱਚਿਆਂ ਨੂੰ ਸੈਂਟਰ 'ਚ ਭੇਜਾਂਗੇ ਤਾਂ ਉਹਨਾਂ ਨੂੰ ਲਾਭ ਕੀ ਹੋਏਗਾ।
ਜੀ, ਜੀ।
ਹਾਲੇ ਜਿਹੜੇ ਬੱਚੇ ਆਉਂਦੇ ਆ, ਉਹ ਖੁਸ਼ੀ ਨਾਲ ਆਉਂਦੇ ਆ, ਉਹ ਇੰਟਰਸਟ ਕਰਕੇ ਆਉਂਦੇ ਆ, ਲੇਕਿਨ ਹਾਲੇ ਮਾਪੇ ਨਹੀਂ ਇਸ ਚੀਜ਼ ਨੂੰ ਬੱਚਿਆਂ ਨੂੰ ਇਨਕਰੇਜ ਕਰਦੇ। ਸਾਡੀ ਸਭ ਤੋਂ ਵੱਡੀ ਪ੍ਰੋਬਲਮ ਆ, ਇੱਕ ਵਾਰ ਸਾਡੇ ਕੋਲ ਬੱਚਾ ਆ ਜਾਏ ਨਾ, ਉਹ ਬੱਚਾ ਜਾਂਦਾ ਨਹੀਂ।
ਜੀ।
ਉਹਨੂੰ ਅਸੀਂ ਵੀ ਸਾਂਭ ਲੈਂਦੇ ਹਾਂ। ਪ੍ਰੋਬਲਮ ਇਹ ਆ ਕਿ ਬੱਚੇ ਸਾਡੇ ਕੋਲ ਮਾਪੇ ਨਹੀਂ ਭੇਜਦੇ, ਬਸ ਆਹ ਵੱਡੀ ਪ੍ਰੋਬਲਮ।
ਸੋ ਮਾਂ ਪਿਓ ਨੂੰ ਕੀ ਸੰਦੇਸ਼ ਹੈ ਤੁਹਾਡੇ ਵੱਲੋਂ, ਕੀ ਕਰਨਾ ਚਾਹੀਦਾ ਉਹਨਾਂ ਨੂੰ?
ਇਹ ਮੇਰੇ ਵੱਲੋਂ ਇਹ ਹੈ ਕਿ ਸਾਡੇ ਸੈਂਟਰਾਂ 'ਚ ਜਿਹੜੇ ਬੱਚੇ ਆਉਂਦੇ ਆ ਨਾ, ਜੇ ਕਿਤੇ ਉਹਨਾਂ ਦੇ ਮਾਂ-ਬਾਪ ਇਹ ਦੇਖ ਲੈਣ ਕਿ ਸਾਡੇ ਬੱਚਿਆਂ ਦੀ ਪ੍ਰੋਗਰੈਸ, ਪਹਿਲਾਂ ਉਹ ਉਹਨਾਂ ਨੂੰ ਆਉਂਦਾ ਹੀ ਕੱਖ ਨਹੀਂ ਸੀ, ਮਸੀਂ ਪਾਸ ਹੁੰਦੇ ਸੀ। ਸਾਡੇ ਸੈਂਟਰ 'ਚ ਆਉਣ ਤੋਂ ਬਾਅਦ, ਇੱਕ ਸਾਲ ਆਉਣ ਤੋਂ ਬਾਅਦ ਉਹ ਹੁਣ ਆਪਣੇ ਸਕੂਲਾਂ ਵਿੱਚ ਪਹਿਲੇ, ਦੂਜੇ, ਤੀਜੇ ਨੰਬਰ 'ਤੇ ਆਉਣ ਲੱਗ ਗਏ ਆ। ਸੋ ਆਹ ਜਿਹੜਾ ਫਾਇਦਾ ਹੈ ਵਿਦਿਆਰਥੀਆਂ ਨੂੰ, ਜੇ ਕਿਤੇ ਮਾਂ-ਬਾਪ ਇਸ ਨੂੰ ਸਮਝਣ ਲੱਗ ਜਾਣ, ਦੇਖਣ ਲੱਗ ਜਾਣ, ਤੇ ਮੈਨੂੰ ਯਕੀਨ ਹੈ ਕਿ ਮਾਂ-ਬਾਪ ਬੱਚਿਆਂ ਨੂੰ ਸਾਡੇ ਕੋਲ ਜ਼ਰੂਰ ਭੇਜਣਗੇ।
ਜੀ, ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਜੀ ਐਸ ਜੀ ਬਾਸੀ ਸਾਹਿਬ ਫਰੋਮ ਯੂ ਐਸ ਏ, ਜੋ ਕਿ ਬਹੁਤ ਹੀ ਅੱਛੀਆਂ ਸੇਵਾਵਾਂ ਇਸ ਆਪਣੇ ਪੂਰੇ ਪੰਜਾਬ ਦੇ ਅੰਦਰ ਦੇ ਰਹੇ ਹਨ। ਸੋ ਉਹਨਾਂ ਪੇਰੈਂਟਸ ਨੂੰ ਬੇਨਤੀ ਕੀਤੀ ਹੈ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਇਹਨਾਂ ਦੀ ਸੰਸਥਾ, ਇਹਨਾਂ ਦੇ ਸੈਂਟਰਾਂ ਨਾਲ ਜੋੜੋ, ਕਿਉਂਕਿ ਹੁਣੇ ਹੁਣੇ ਤੁਸੀਂ ਵੇਖ ਲਓ ਜਿਵੇਂ ਕਿ ਇਹਨਾਂ ਦੇ ਸਕੂਲਾਂ ਵਿੱਚ ਪੜ੍ਹ ਕੇ ਗਏ ਬੱਚੇ ਜੋ ਕਿ ਅਵਲ ਨੰਬਰ ਲੈ ਕੇ ਜਿਹੜੇ ਕਿ ਆਪਣਾ ਤੇ ਆਪਣੇ ਮਾਪਿਆਂ ਦਾ, ਆਪਣੇ ਸਕੂਲ ਦਾ, ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕਰਦੇ ਹਨ। ਸੋ ਇਹਨਾਂ ਦੀਆਂ ਸੇਵਾਵਾਂ ਵੱਧ ਲੈਣੀਆਂ ਚਾਹੀਦੀਆਂ ਹਨ।